ਲੋ ਜੀ, ਇੱਧਰ ਬਾਈ ਜੀ ਵੀ ਲੱਗ ਰਹੇ ਨੇ ਬਣਾਉਣ, ਦੇਖੋ ਕਲਾਕਾਰੀ ਦੇਖੋ ਜੀ, ਬਹੁਤ ਵਧੀਆ। ਕਾਫੀ ਟਾਈਮ ਹੋ ਗਿਆ ਹਨਾ ਵੀਰੇ ਤੁਹਾਨੂੰ ਵੀ? ਲੋ ਜੀ, ਤੁਹਾਨੂੰ ਦਿਖਾਉਂਦੇ ਹਾਂ ਅੱਜ ਟੋਕਰੇ ਕਿੱਥੇ ਤਿਆਰ ਹੁੰਦੇ ਨੇ ਪਟਿਆਲੇ ਦੇ ਵਿੱਚ। ਬਹੁਤ ਜ਼ਿਆਦਾ ਜਗ੍ਹਾ ਇਹ ਮਸ਼ਹੂਰ ਹੈ, ਕੁਮਾਰ ਸਭਾ ਸਕੂਲ ਦੇ ਬਿਲਕੁਲ ਨੇੜੇ, ਯਾਨੀ ਕਿ ਆਪਾਂ ਸਾਹਮਣੇ ਹੀ ਕਹਿ ਸਕਦੇ ਹਾਂ, ਹਨਾ ਜਨਾਬ? ਬਿਲਕੁਲ ਸਾਹਮਣੇ ਹੈ। ਦੇਖੋ ਕਿੰਨੀ ਮਿਹਨਤ ਲੱਗਦੀ ਹੈ ਟੋਕਰੇ ਬਣਾਉਣ 'ਚ। ਟੋਕਰੀਆਂ ਵੀ ਨੇ, ਟੋਕਰੇ ਵੀ ਨੇ। ਤੇ ਕੀ ਰੇਟ ਹੈ ਇਹਨਾਂ ਦਾ, ਤੁਹਾਨੂੰ ਅੱਜ ਦਿਖਾਉਂਦੇ ਹਾਂ ਤੇ ਇਹਨਾਂ ਨਾਲ ਮਿਲਾਉਂਦੇ ਹਾਂ ਭਾਈ ਸਾਹਿਬ ਨਾਲ। ਬਹੁਤ ਵਧੀਆ ਕਾਰੀਗਰ ਨੇ ਇਹ। ਆਓ ਜੀ, ਦੇਖੀਏ ਫਿਰ। ਲੋ ਜੀ, ਦੇਖੋ ਟੋਕਰੇ ਹੋ ਰਹੇ ਨੇ ਤਿਆਰ ਤੇ ਤੁਹਾਨੂੰ ਇਹਨਾਂ ਦੇ ਰੇਟ ਵੀ ਦੱਸਾਂਗੇ ਆਪਾਂ। ਵੱਡੇ ਟੋਕਰੇ ਦਾ ਰੇਟ ਹੈਗਾ ਹੈ 250 ਰੁਪਏ, ਹੈ ਨਾ ਜੀ? ਹੈ ਨਾ ਅੰਕਲ? ਬਸ ਟੋਕਰੇ ਆ, ਠੀਕ ਆ। ਚਲੋ ਰੇਟ ਦੀ ਗੱਲ, ਕਿਉਂਕਿ ਵੱਧ ਘੱਟ ਹੋ ਜਾਂਦਾ ਨਾ ਕਈ ਵਾਰੀ ਗਾਹਕ ਨਾਲ। ਲੋ ਜੀ, ਟੋਕਰਿਆਂ ਰੇਟ ਤੁਹਾਨੂੰ ਉਰੇ ਹੀ ਆ ਕੇ ਪਤਾ ਲੱਗੂਗਾ। ਬਿਲਕੁਲ ਘੱਟ ਰੇਟ ਤੇ ਤੁਹਾਨੂੰ ਮਿਲ ਜਾਣਗੇ। ਰੇਟ ਨਹੀਂ ਆਪਾਂ ਦੱਸਦੇ, ਮੈਂ ਵੀਡੀਓ ਘਰੇ ਜਾ ਕੇ ਐਡਿਟ ਕਰ ਦੂੰਗਾ। ਲੋ ਜੀ, ਦੇਖੋ ਤਰੀਕਾ ਦੇਖੋ ਟੋਕਰੇ ਬਣਾਉਣ ਦਾ, ਬਹੁਤ ਵਧੀਆ ਬਣਾ। ਕਾਫੀ ਟਾਈਮ ਹੋ ਗਿਆ ਹੈ ਨਾ ਜੀ ਤੁਹਾਨੂੰ? ਕਿੰਨੇ ਸਾਲ ਹੋ ਗਏ ਹੁਣ? ਹੋ ਗਏ? ਹੈ ਜੀ? 60 ਸਾਲ ਹੋ ਗਏ ਜੀ। ਦੇਖੋ ਇਹਨਾਂ ਨੂੰ ਵਰਕ ਕਰਦੇ ਹੋਏ, ਬਹੁਤ ਵਧੀਆ। ਕਿਹੜੀ ਲੱਕੜ ਹੈ ਵੀਰੇ ਇਹ? ਅੱਛਾ, ਤੂਤ ਹੈ, ਠੀਕ ਹੈ। ਇਹ ਫੁੱਲਦਾ ਨਹੀਂ ਹੈ ਨਾ ਟੋਕਰਾ, ਇਹਨਾਂ ਦਾ ਖਰਾਬ ਨਹੀਂ ਹੁੰਦਾ ਹੈਗਾ ਜੀ। ਪਾਣੀ ਜਿਵੇਂ ਮਰਜ਼ੀ, ਜ਼ਿਆਦਾਤਰ ਹਲਵਾਈ ਯੂਜ਼ ਕਰਦੇ ਆ ਇਹ ਟੋਕਰੇ, ਉਹ ਲੈ ਕੇ ਜਾਂਦੇ ਆ। ਰੇਟ ਬਿਲਕੁਲ ਜਾਇਜ਼ ਇਹਨਾਂ ਦੇ, ਕੋਈ ਮਹਿੰਗਾ ਰੇਟ ਨਹੀਂ ਹੈਗਾ। ਇੱਕ ਵਾਰ ਤੁਸੀਂ ਆਓਗੇ ਤਾਂ ਤੁਹਾਨੂੰ ਪਤਾ ਲੱਗ ਜਾਊਗਾ। ਤਾਂ ਉਹ ਸਟਾਰਟਿੰਗ ਰੇਟ ਦੱਸ ਸਕਦੇ ਆ ਕੁਛ ਕਿ ਨਹੀਂ? ਸਟਾਰਟਿੰਗ ਰੇਟ ਕੁਛ ਆਈਡੀਆ ਹੋ ਜਾਂਦਾ ਨਾ ਕਸਟਮਰ ਨੂੰ, ਤਾਂ ਹੀ ਅਗਲਾ ਆਂਦਾ ਹੈ।
ਘੱਟ ਤੋਂ ਘੱਟ 200 ਰੁਪਏ ਲੱਗਦਾ।
ਘੱਟ ਤੋਂ ਘੱਟ ਤੁਹਾਨੂੰ ਵੱਡਾ ਟੋਕਰਾ ਜੀ 200 ਰੁਪਏ ਦਾ ਲੱਗ ਜਾਏਗਾ ਤੁਹਾਨੂੰ। ਤੁਸੀਂ ਦੇਖ ਰਹੇ ਹੋ, ਹੈ ਜੀ?
ਚਾਰ ਪੰਜ ਸਾਈਜ਼ ਨੇ।
ਚਾਰ ਪੰਜ ਸਾਈਜ਼ ਨੇ ਵੀ। ਕਹਿਣ ਦਾ ਮਤਲਬ ਹੈ 200 ਰੁਪਏ ਤੋਂ ਸਟਾਰਟ ਹੈ ਨਾ ਜੀ? ਸਟਾਰਟਿੰਗ ਕਿੰਨੇ ਤੋਂ ਹੈ?
ਸਟਾਰਟਿੰਗ ਤਾਂ 150 ਤੋਂ ਆ।
150 ਤੋਂ ਸਟਾਰਟਿੰਗ ਹੈ। ਲੋ ਜੀ, 150 ਵਾਲੇ ਦਾ ਇਹ ਤੁਹਾਨੂੰ ਉਰੇ ਹੀ ਦੱਸਾਂਗੇ ਆਪਾਂ ਵੀ ਜਦੋਂ ਤੁਸੀਂ ਦੇਖਣ ਆਓਗੇ ਵੀ ਕਿਹੜਾ ਟੋਕਰਾ 150 ਰੁਪਏ ਦਾ, ਉਹ ਸਟਾਰਟਿੰਗ 150 ਦਾ। ਕਿਉਂ ਜੀ? ਲੋ ਜੀ, ਇੱਧਰ ਬਾਈ ਜੀ ਵੀ ਲੱਗ ਰਹੇ ਨੇ ਬਣਾਉਣ, ਦੇਖੋ ਕਲਾਕਾਰੀ ਦੇਖੋ ਜੀ, ਬਹੁਤ ਵਧੀਆ। ਕਾਫੀ ਟਾਈਮ ਹੋ ਗਿਆ ਹਨਾ ਵੀਰੇ ਤੁਹਾਨੂੰ ਵੀ? ਲੋ ਜੀ, ਟੋਕਰੇ ਬਣਾਉਣ ਦਾ ਤਰੀਕਾ ਦੇਖੋ ਕਿੰਨਾ ਵਧੀਆ ਹੈ। ਤੇ ਤੁਹਾਨੂੰ ਮੈਂ ਲੋਕੇਸ਼ਨ ਦਿਖਾਣਾ ਦੋਸਤੋ, ਇਹਨਾਂ ਦੀ ਲੋਕੇਸ਼ਨ ਬਹੁਤ ਵਧੀਆ ਹੈ। ਕੁਮਾਰ ਸਭਾ ਸਕੂਲ ਹੈ ਦੇਖੋ ਸਾਹਮਣੇ, ਤੇ ਆ ਦੇਖੋ ਰਾਜਪੁਰਾ ਰੋਡ ਹੈ, ਇੱਧਰੋਂ ਨਿਕਲਦਾ ਹੈ।
ਬਹੁਤ ਵਧੀਆ ਇਹਨਾਂ ਦਾ ਵਰਕ ਲੱਗਿਆ ਆਪਾਂ ਨੂੰ। ਫਿਰ ਮੇਰਾ ਦਿਲ ਕਰਿਆ ਵੀ ਨਹੀਂ ਯਾਰ, ਮੈਨੂੰ ਰੋਕ ਕੇ ਵੀਡੀਓ ਬਣਾਉਣੀ ਚਾਹੀਦੀ ਹੈ। ਤੂਤ ਦੀ ਲੱਕੜ ਹੁੰਦੀ ਹੈ ਇਹ ਦੋਸਤੋ, ਦੇਖੋ, ਆਹ ਦੇਖੋ, ਕਲਾਕਾਰੀ ਦੇਖੋ। ਜੇਕਰ ਤੁਹਾਨੂੰ ਵੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਠੀਕ ਹੈ ਦੋਸਤੋ, ਓਕੇ ਬਾਏ। ਸਬਸਕ੍ਰਾਈਬ ਕਰਨਾ ਚੈਨਲ ਨੂੰ ਨਾ ਭੁੱਲਿਓ, ਕਿਉਂਕਿ ਤੁਹਾਨੂੰ ਹੋਰ ਵਧੀਆ ਵਧੀਆ ਚੀਜ਼ਾਂ ਦਿਖਾਵਾਂਗੇ ਦੋਸਤੋ। ਟੋਕਰੇ ਤਾਂ ਤੁਸੀਂ ਦੇਖ ਲਏ, ਪਟਿਆਲੇ ਦੇ ਵਿੱਚ ਬਹੁਤ ਐਸੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾਵਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਓਕੇ ਬਾਏ, ਮਿਲਦੇ ਹਾਂ ਜੀ ਫਿਰ।